ਜੇ ਤਾਂ ਉਸ ਅਕਾਲ ਪੁਰਖ ਦਾ ਸ਼ੁਕਰ ਕਰਦੇ ਹਾਂ, ਉਸ ਕੁਦਰਤ ਦਾ, ਕੁਦਰਤ ਵਿੱਚ ਹੀ ਤੁਸੀਂ ਆਈ ਸਾਰੇ ਸੰਗਤ, ਉਹਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਦਾ, ਉਹ ਅਕਾਲ ਪੁਰਖ ਦਾ। ਕੁਦਰਤ ਹੈ ਜਿਹੜੀ ਇਹ ਆਪ ਹੀ ਕਰ ਦਿੰਦੀ। ਅਸੀਂ ਸਹੀ ਮਿਹਨਤ ਕਰੀ ਗਏ ਅਤੇ ਨਾਲ ਬੱਚੇ ਕਰੀ ਗਏ। ਝੋਨਾ ਲਾਉਂਦੇ ਰਹੇ, ਭੱਠੇ 'ਤੇ ਵੀ ਕਰਿਆ ਅਤੇ ਬੱਚੇ ਪਹਿਲੋਂ ਤੋਂ ਹੁਸ਼ਿਆਰ ਸੀ, ਯਾਨੀ ਕਿ ਪੜ੍ਹਨ 'ਚ ਉਹ ਹੌਸਲਾ ਵੱਧਦਾ ਰਹਿੰਦਾ ਸੀ ਵੀ ਚੱਲ ਸਾਡੇ ਬੱਚੇ ਘੱਟੋ ਘੱਟ ਵੀ ਅਸੀਂ ਤਾਂ ਜਿਹੋ ਜਿਹੇ ਹੈਗੇ ਆ ਅਤੇ ਬੱਚੇ ਪੜ੍ਹ ਤਾਂ ਰਹੇ ਹੈ। ਅਤੇ ਉਹ ਵਾਹਿਗੁਰੂ ਨੇ ਅੱਜ ਉਹਨਾਂ ਦੀ ਮਿਹਨਤ ਨੂੰ ਰੰਗ ਭਾਗ ਲਾ ਤੇ ਅਤੇ ਸਾਨੂੰ ਬਹੁਤ ਗਰਵ ਹੈ ਇਹ ਗੱਲ ਦਾ ਵੀ ਸਾਡੇ ਬੱਚੇ ਕਿਸੇ ਸਿਰੇ ਸਟੈਂਡ 'ਤੇ ਪਹੁੰਚੇ। ਪਿੰਡ 'ਚ ਇਹੋ ਜਿਹਾ ਬੱਚਾ ਪਹਿਲੋਂ ਇਸ ਰੁਤਬੇ 'ਤੇ ਨਹੀਂ ਪਹੁੰਚਿਆ ਜੀ, ਅਤੇ ਜੇ ਪਹੁੰਚਿਆ ਤਾਂ ਇਹ ਤੋਂ ਬਹੁਤ ਪੁਰਾਣੀ ਗੱਲ ਹੈ, ਜਿਵੇਂ ਸੂਬੇਦਾਰ ਅਤੇ ਹਰਨੇਕ ਸਿੰਘ ਉਹ ਇਸ ਰੁਤਬੇ 'ਤੇ ਸੀਗਾ ਜੀ।
ਬੇਟਾ ਜੀ ਬਹੁਤ ਮਿਹਨਤ ਕਰਦੇ ਸੀਗੇ ਬੱਚੇ, ਪੜ੍ਹਾਈ ਬਹੁਤ ਵਧੀਆ ਕੀਤੀ ਉਹਨਾਂ ਨੇ, ਭੱਠੇ ਦਾ ਕੰਮ ਕੀਤਾ ਸੀ। ਅਤੇ ਬਸ ਬੱਚਿਆਂ ਨੂੰ ਇਹੀ ਕਹਿਣਾ ਸੀ, ਜੇ ਬੇਟਾ ਪੜ੍ਹ ਲਓਗੇ ਤਾਂ ਕੁਛ ਬਣ ਜਾਓਗੇ ਤੁਸੀਂ ਅਤੇ ਸਾਡੀ ਵੀ ਗਰੀਬੀ ਦੂਰ ਹੋ ਜੂਗੀ। ਪਰਮਾਤਮਾ ਨੇ ਸਾਡੀ ਗਰੀਬੀ ਦੂਰ ਕੀਤੀ ਆ। ਸਾਨੂੰ ਪੰਦਰਾਂ ਦਿਨ ਹੋ ਗਏ ਜੀ ਖੁਸ਼ਖਬਰੀ ਮਿਲੀ ਨੂੰ ਤਾਂ, ਪਰ ਉਹ ਛੁੱਟੀ ਵੀ ਆਉਂਦਾ ਸੀਗਾ ਤਾਂ ਤਾਂ ਵੀ ਉਹ ਘਰੇ ਇੱਕ ਦੋ ਦਿਨ ਹੀ ਰਹਿੰਦਾ ਸੀ, ਜਾਣ ਵੇਲੇ ਰਹਿੰਦਾ ਸੀ, ਆਉਣ ਵੇਲੇ ਰਹਿੰਦਾ ਸੀ। ਛੁੱਟੀ ਆਪਦੀ ਚੰਡੀਗੜ੍ਹ ਹੀ ਕੱਟਦਾ ਸੀਗਾ, ਉੱਥੇ ਹੀ ਉਹ ਪੜ੍ਹਦਾ ਸੀਗਾ। ਸੀਨੀਅਰ ਸੈਕੰਡਰੀ ਸਕੂਲ KOTSUKHIA ਇੱਥੇ ਪੜ੍ਹਿਆ ਜੀ। ਪਲੱਸ ਵਨ ਪਲੱਸ ਟੂ ਉਹਨੇ ਮੋਹਾਲੀ ਤੋਂ ਕੀਤੀ ਆ ਜੀ, ਮੈਰੀਟੋਰੀਅਸ ਦੇ ਵਿੱਚ।
ਉਮੀਦ ਸੀਗੀ ਕਿਤੇ ਨਾ ਕਿਤੇ ਤੁਹਾਡਾ ਬੱਚਾ ਇੱਥੋਂ ਤੱਕ ਪਹੁੰਚੂਗਾ?
ਹਾਂਜੀ, ਉਮੀਦ ਪੂਰੀ ਸੀਗੀ ਸਾਨੂੰ ਵੀ ਜਦੋਂ ਇੰਨੀ ਇਹ ਮਿਹਨਤ ਕਰੀ ਜਾਂਦਾ ਏ, ਰਾਤ ਨੂੰ ਵੀ ਉਹ ਸੌਂਦਾ ਨਹੀਂ ਸੀ। ਜੇ ਝੋਨਾ ਲਾਉਂਦੇ ਸੀ ਤਾਂ ਅਸੀਂ ਦੋ ਮਿੰਟ ਬਹਿਣ ਦਾ ਟਾਈਮ ਹੁੰਦਾ ਸੀ ਤਾਂ ਉਹ ਆਪਦੀ ਕਿਤਾਬ ਚੱਕ ਕੇ ਹੀ ਬਹਿੰਦਾ ਸੀ। ਮਿਹਨਤ ਅਸੀਂ ਕੀਤੀ ਹੈ ਜੀ, ਭੱਠੇ 'ਤੇ ਵੀ ਕੀਤੀ ਆ ਬਹੁਤ ਜ਼ਿਆਦਾ ਮਿਹਨਤ। ਬੱਚੇ ਸਾਡੇ ਨਾਲ ਸਾਡੇ ਕੰਮ ਕਰਦੇ ਰਹੇ। ਪਹਿਲਾਂ ਅਸੀਂ ਜਾ ਕੇ ਦੇਖਦੇ ਸੀ ਵੀ ਸਕੂਲ ਨੇੜੇ ਹੈਗਾ, ਜਦੋਂ ਭੱਠੇ 'ਤੇ ਰਹਿੰਦੇ ਸੀ ਤਾਂ ਤਾਂ ਅਸੀਂ ਜਾਂਦੇ ਸੀਗੇ। ਅਸੀਂ ਰਹਿੰਦੇ ਉੱਥੇ ਹੀ ਸੀਗੇ, ਪੰਜ ਸੱਤ ਸਾਲ ਅਸੀਂ ਭੱਠੇ 'ਤੇ ਹੀ ਲਾਏ। ਦੇਖਦੇ ਸੀ ਜਾ ਕੇ ਵੀ ਸਕੂਲ ਨੇੜੇ ਆ ਤਾਂ ਤਾਂ ਅਸੀਂ ਜਾਵਾਂਗੇ। ਬੱਚਿਆਂ ਨੂੰ ਦੋਨਾਂ ਨੂੰ ਇਹੀ ਸੀ ਵੀ ਸਾਨੂੰ ਕੋਈ ਗਾਲ ਲਾਂਭਾ ਨਾ ਦਵਾਇਓ, ਜੋ ਪੜ੍ਹ ਜਿੰਨਾ ਮਰਜ਼ੀ ਲਓ। ਅਤੇ ਹੁਣ ਸਾਡਾ ਇਹ ਕਹਿਣਾ ਬੱਚਿਆਂ ਨੂੰ ਹੋਰ ਵੀ ਵੀ ਆਪਦੇ ਵਧੀਆ ਪੜ੍ਹੋ ਤੁਸੀਂ, ਆਹ ਮੋਬਾਈਲਾਂ ਮਬੂਲਾਂ ਦਾ ਖਹਿੜਾ ਛੱਡੋ, ਨਸ਼ਿਆਂ 'ਚ ਨਾ ਪਓ ਅਤੇ ਵੀ ਤੁਸੀਂ ਆਪਦੇ ਮਾਂ ਪਿਓ ਦਾ ਨਾਮ ਰੋਸ਼ਨ ਕਰੋ, ਪਿੰਡ ਦਾ ਨਾਮ ਰੋਸ਼ਨ ਕਰੋ।
ਸਰ, ਸਾਡਾ ਜਿਹੜਾ ਹੈਗਾ ਇਹ ਜ਼ਿਆਦਾ ਟਾਈਮ ਜਿਹੜਾ ਹੈਗਾ ਇਹ ਕੰਮ ਧੰਦੇ ਵਿੱਚ ਹੀ ਨਿਕਲਿਆ ਏ। ਮੰਮੀ ਨਾਲ ਜਾ ਵੜੀਦਾ ਸੀਗਾ ਖੇਤ ਵਿੱਚ, ਝੋਨਾ ਜਦੋਂ ਲਾ ਝੋਨੇ ਤੋਂ ਬਾਅਦ ਮੁੰਜਰਾ ਚੁਗਣ ਜਾ ਵੜੀਦਾ ਸੀਗਾ ਅਤੇ ਐਂਈ ਜਿਹੜਾ ਹੈਗਾ ਏ ਆਪਦਾ ਟਾਈਮ ਕੱਢਦੇ ਸੀਗੇ ਅਤੇ ਬਹੁਤ ਜਿਹੜਾ ਸਾਡਾ ਘੱਟ ਸਮਾਂ ਜਿਹੜਾ ਇੱਕ ਦੂਜੇ ਨਾਲ ਗੱਲਾਂ ਬਾਤਾਂ ਵਿੱਚ ਬਤੀਤ ਹੋਇਆ ਏ। ਸਾਡੀ ਦੋਨਾਂ ਦੀ ਜਿਹੜੀ ਹੈਗੀ ਆ ਪੜ੍ਹਾਈ ਉਹ ਸਰਕਾਰੀ ਸਕੂਲ ਵਿੱਚ ਹੀ ਸੀ। ਘਰ ਦੇ ਹਾਲਾਤ ਹੀ ਇੰਨੇ ਜਿਹੜੇ ਮਾੜੇ ਸੀਗੇ ਵੀ ਭੱਠੇ 'ਤੇ ਵੀ ਰਹੇ ਹਾਂ ਅਤੇ ਤਾਂ ਕਰਕੇ ਫਿਰ ਜਿਹੜਾ ਹੈਗਾ ਏ ਸਾਨੂੰ ਐਂ ਸੀ ਵੀ ਜੋਬ ਲੈ ਲਈਏ, ਜਿਹੜੀ ਮਰਜ਼ੀ ਮਿਲ ਜਾਵੇ, ਇੱਕ ਵਾਰੀ ਜਿਹੜਾ ਹੈਗਾ ਇਹ ਮਾਂ ਪਿਓ ਸੌਖੇ ਹੋ ਜਾਣ। ਮੈਂ ਬੀ ਐਡ ਕਰ ਰਹੀ ਹਾਂ ਅਤੇ ਮੈਨੂੰ ਜਿਹੜਾ ਹੈਗਾ ਇਹ ਟੀਚਰ ਬਣਨ ਦਾ ਹੀ ਆ ਵੀ ਮੈਂ ਟੀਚਰ ਬਣ ਜਾਵਾਂ।
ਮੈਨੂੰ ਆਪਦੇ ਭਰਾ ਦੀ ਕਾਮਯਾਬੀ 'ਤੇ ਬਹੁਤ ਜ਼ਿਆਦਾ ਖੁਸ਼ੀ ਆ ਕਿ ਉਹ ਐਡਾ ਵੱਡਾ ਅਫਸਰ ਬਣ ਗਿਆ। ਸਾਡੇ ਪਿੰਡ ਵਿੱਚ ਕੋਈ ਵੀ ਹਜੇ ਤੱਕ ਇਹੋ ਜਿਹਾ ਨਹੀਂ ਗਾ ਜਿਹੜਾ ਇੰਨੀ ਜਿਹੜੀ ਉਹਨੇ ਤਰੱਕੀ ਕੀਤੀ ਹੋਵੇ। ਜੇ ਉਹ ਘਰੇ ਆਇਆ, ਮੈਂ ਤਾਂ ਸਭ ਤੋਂ ਪਹਿਲਾਂ ਸਲੂਟ ਹੀ ਮਾਰੂੰਗੀ ਅਤੇ ਬਹੁਤ ਜਿਹੜੀ ਹੈਗੀ ਆ ਖੁਸ਼ੀ ਆ ਕਿ ਉਹ ਐਡਾ ਵੱਡਾ ਅਫਸਰ ਬਣ ਗਿਆ। ਮੈਨੂੰ ਤਾਂ ਸਮਝ ਹੀ ਨਹੀਂ ਆ ਰਹੀ ਵੀ ਆਪਦੀ ਖੁਸ਼ੀ ਜਿਹੜੀ ਪ੍ਰਗਟ ਹੀ ਕਿਵੇਂ ਕਰਾਂ ਵੀ ਇੰਨੀ ਖੁਸ਼ੀ ਹੈ।
ਮੰਜੇ ਦੇ ਉੱਤੇ ਹੋ ਜਾ।
ਬਹੁਤ ਬਹੁਤ ਵਧੀਆ, ਬਹੁਤ ਵਧੀਆ। ਨਿੱਕੇ ਹੁੰਦੇ ਦਾ ਬਚਪਨ ਵੀ ਬੜੀ ਚੌੜ ਕਰਨੀ, ਜਿਵੇਂ ਮੈਂ ਉਹਨੂੰ ਛੇੜ ਦੇਣਾ ਆ ਕੇ, ਉਸੇ ਤਰ੍ਹਾਂ ਉਹਨੇ ਮੈਨੂੰ ਵੇਖ ਵੇਖ ਚੌੜ ਕਰਨੀ। ਬੜਾ ਅਸੀਂ ਖੁਸ਼ ਹੋਣਾ ਉਹਨੂੰ ਵੇਖ ਕੇ। ਅਸੀਂ ਚਾਹੁੰਦੇ ਹੁੰਦੇ ਸੀ ਵੀ ਸਾਡਾ ਇਕੱਲਾ ਇਕੱਲਾ ਬੱਚਾ ਹੈ। ਮੇਰਾ ਵੀ ਇਕੱਲਾ ਹੀ ਬੇਟਾ ਹੈ, ਇਹ ਵੀ ਇਕੱਲਾ ਹੀ ਹੈ। ਅਗਾਂਹ ਸੂਬੇਦਾਰ ਸਾਹਿਬ ਆ, ਉਹਦਾ ਵੀ ਇੱਕ ਹੀ ਹੈ। ਸਾਡੇ ਇੱਕ ਇੱਕ ਹੀ ਹੈ। ਸਾਨੂੰ ਬਹੁਤ ਵੱਡੀਆਂ ਉਮੀਦਾਂ ਸੀ ਸਾਡੇ ਬੱਚਿਆਂ ਉੱਤੇ ਵੀ ਕਿਤੇ ਪੜ੍ਹ ਲਿਖ ਕੇ, ਸਰਕਾਰੀ ਸਕੂਲਾਂ 'ਚ ਹੀ ਪੜ੍ਹੇ ਆ ਸਾਡੇ ਬੱਚੇ। ਅਸੀਂ ਨਾ ਕਿਤੇ ਸ਼ਹਿਰ ਨਾ ਬਾਜ਼ਾਰ ਅਸੀਂ ਨਹੀਂ ਸੀ ਘੱਲੇ। ਸਾਡੇ ਹਾਲਾਤ ਗਰੀਬੀ ਦੇ ਵਿੱਚ ਸੀ। ਮੇਰੇ ਪੰਜ ਬੇਟੀਆਂ ਸੀ ਅਤੇ ਚਾਰਾਂ ਬੇਟੀਆਂ ਤੋਂ ਬਾਅਦ ਹੋਇਆ ਜਗਜੀਤ ਸਿੰਘ ਮੇਰੇ।
ਤੇ ਸੀਗਾ ਤਾਂ ਹੀ ਫੋਨ ਚੱਕਿਆ।
ਮੈਨੂੰ ਬੜਾ ਚਾਅ ਹੁੰਦਾ ਸੀ ਵੀ ਕਿਤੇ ਮੇਰਾ ਪੁੱਤ ਹੋਵੇ, ਗੱਭਰੂ ਹੋ ਜੇ ਅਤੇ ਵੀ ਕਿਤੇ ਕੁਛ ਬਣ ਕੇ ਦਿਖਾਵੇ। ਅਤੇ ਅੱਜ ਤੇਰ੍ਹਾਂ ਸਾਲ ਹੋ ਗਏ ਉਹਨੂੰ ਸਰਵਿਸ ਕਰਦੇ ਨੂੰ। ਪਹਿਲਾਂ ਮੇਰਾ ਦਿਓਰ ਸੀ ਸਰਦਾਰ ਸੂਬਾ ਸਿੰਘ ਸੂਬੇਦਾਰ, ਸੂਬੇਦਾਰ ਹੋ ਕੇ ਰਿਟਾਇਰਮੈਂਟ ਹੋਇਆ। ਉਸ ਤੋਂ ਬਾਅਦ ਫਿਰ ਉਹਦਾ ਭਤੀਜਾ ਹੋ ਗਿਆ ਭਰਤੀ। ਉਸ ਤੋਂ ਬਾਅਦ ਫਿਰ ਸਾਡਾ ਆਕਾਸ਼ਦੀਪ ਹੋ ਗਿਆ। ਵੀ ਜਾਣੀ ਦੀ ਪਰਮਾਤਮਾ ਨੇ ਸਾਡੇ ਪਰਿਵਾਰਾਂ 'ਤੇ ਇੰਨੀ ਕੁ ਕਿਰਪਾ ਕੀਤੀ ਹੈ, ਪਰ ਅਸੀਂ ਇਹੀ ਚਾਹੁੰਦੇ ਵੀ ਮਾਲਕਾ, ਜਿੰਨੀ ਕੁ ਤੂੰ ਸਾਡੇ 'ਤੇ ਕਿਰਪਾ ਕੀਤੀ, ਸਾਰੇ ਨਗਰ 'ਤੇ ਹੀ ਕਿਰਪਾ ਕਰ।
ਗੱਡੀ ਲਿਆਵਾਂ ਮੈਂ?
ਅਸੀਂ ਫੌਜੀਆਂ ਦੀਆਂ ਮਾਵਾਂ ਅਤੇ ਫੌਜੀਆਂ ਦੀਆਂ ਚਾਚੀਆਂ ਤਾਈਆਂ। ਪਰਮਾਤਮਾ ਇਸੇ ਤਰ੍ਹਾਂ ਸਾਡੇ ਬੱਚਿਆਂ ਨੂੰ ਤਰੱਕੀਆਂ ਕਰਾਈ ਜਾਵੇ। ਅਸੀਂ ਪਰਮਾਤਮਾ ਤੋਂ ਇਹੀ ਲੋੜਦੇ ਵੀ ਦਾਤਿਆ, ਇਹਨਾਂ ਦਾ ਰਾਖਾ ਤੂੰ ਹੈ ਵਾਹਿਗੁਰੂ। ਅਸੀਂ ਤਾਂ ਦੇਸ਼ ਦੀ ਰਾਖੀ ਵਾਸਤੇ ਇੱਕ ਜਨਮ ਦੇ ਕੇ ਮਾਵਾਂ ਨੇ ਤੋਰਤੇ ਆ ਅਤੇ ਰਾਖਾ ਮੇਰਾ ਬਾਬਾ ਨਾਨਕ ਹੈ, ਉਹੀ ਇਹਨਾਂ ਦੀ ਰਾਖੀ ਕਰਦਾ।
ਦੂਜੀ ਵੀ ਦੇਖ ਲਓ, ਆ ਵੀ ਆ ਵੀ ਦੇਖ ਲਓ।
ਉਹਨਾਂ ਦੇ ਸਿਰ 'ਤੇ ਇਹ ਡਿਊਟੀਆਂ ਕਰਦੇ ਆ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਜੇ ਇਹ ਚੜ੍ਹਦੀ ਕਲਾ 'ਚ ਹੈ ਅਤੇ ਅਸੀਂ ਪਿੱਛੇ ਮਾਵਾਂ ਵੀ ਚੜ੍ਹਦੀ ਕਲਾ 'ਚ ਖੜ੍ਹੀਆਂ। ਬਹੁਤ ਜ਼ਿਆਦਾ ਖੁਸ਼ੀ ਸਾਨੂੰ ਸਾਡੇ ਬੱਚਿਆਂ ਦੀ। ਅਸੀਂ ਆਨੇ ਵੀ ਸ਼ੁਕਰ ਹੈ ਮਾਲਕਾ, ਸਾਡੇ ਬੱਚੇ ਵੀ ਇਸ ਪਦਵੀ 'ਤੇ ਪਹੁੰਚੇ ਆ।